ਮਨਿੰਦਰ ਸਿੰਘ, ਪਿੰਡ ਥਰਾਜ, ਜ਼ਿਲ੍ਹਾ ਸਰਸਾ। ਅੱਜ ਮੈਂ ਤੁਹਾਡੇ ਸਾਹਮਣੇ ਲੈ ਕੇ ਪੇਸ਼ ਹੋਇਆ ਆਪਣਾ ਸਮੁੰਦਰ, ਤੇ ਤੁਹਾਨੂੰ ਲੱਗ ਰਿਹਾ, ਪਤਾ ਲੱਗ ਰਿਹਾ ਹੋਊਗਾ ਵੀ ਸਮੁੰਦਰ ਦੀ ਜਿਹੜੀ ਆਪਣੇ ਦੀ ਆ ਹੁਣ ਬਾਡੀ ਆ ਤੇ ਆਪਣਾ weight ਆ ਤੇ ਲੈਂਥ ਆ, ਸਾਰਾ ਕੁਝ ਵਧਿਆ। ਮੈਨੂੰ ਤਾਂ ਪੂਰਾ ਵਧੀਆ ਲੱਗ ਰਿਹਾ। ਇਹ ਕੋਈ ਵੀ ਸਪਲੀਮੈਂਟ ਨਾਲ ਨਹੀਂ ਵਧਿਆ। ਇਹਨੂੰ ਵਧਾਉਣ ਵਾਸਤੇ ਸਿਰਫ ਆਹ ਆਪਾਂ ਮੈਪਲੀ ਯੂਜ਼ ਕੀਤੀ ਆ। ਬਾਈ ਦਿਨ ਪਾਉਂਦੇ ਨੂੰ ਹੋਏ ਆ। ਦੋ ਕਿਲੋ ਦੇਣੀ ਸੀ, ਮੈਂ ਡੇਢ ਕਿਲੋ ਹੀ ਦਿੱਤੀ ਹੈ, ਕਿਉਂਕਿ ਇਹ ਇੰਨਾ ਖਾਂਦਾ ਨਹੀਂ। ਕੋਈ ਨਾਲ ਐਚ ਗੋਲਡ ਨਹੀਂ, ਕੁਛ ਨਹੀਂ। ਮੈਂ ਮੈਪਲੀ ਵਾਲਿਆਂ ਨੂੰ ਕਹੂੰਗਾ, ਜਿਹੜੇ ਸਾਹਨ ਤਿਆਰ ਕਰਦੇ ਆ ਨਾ, ਉਹਨਾਂ ਵਾਸਤੇ maplee feed ਵਰਦਾਨ ਆ ਝੋਟੀਆਂ ਤਿਆਰ ਕਰਨ ਵਾਸਤੇ। ਸਿਰਫ ਮੈਂ ਫਾਰਮੂਲਾ ਯੂਜ਼ ਕੀਤਾ ਮੈਪਲੀ ਦਾ, ਮੇਰਾ ਤਾਂ ਦਿਲ ਖੁਸ਼ ਕਰਤਾ ਇਹ ਫਾਰਮੂਲੇ ਨੇ। ਮੈਂ ਕੈਮਰੇਮੈਨ ਵੀਰ ਨੂੰ ਕਹੂੰਗਾ, ਇੱਕ ਇੱਕ ਬਰੀਕੀ ਦਿਖਾ ਦੇ ਸਾਹਨ ਦੀ। ਪਹਿਲਾਂ ਲਈ ਵੀ ਆਪਾਂ ਇਹਦੀ ਵੀਡੀਓ ਬਣਾਈ ਹੈ, ਜਿਹਦੇ ਵਿੱਚ ਆਪਾਂ ਇਹਦਾ ਸਾਰਾ ਖਾਨਦਾਨ ਬਾਰੇ, ਇਹਦੀ ਬਲੱਡ ਲਾਈਨ ਬਾਰੇ ਗੱਲ ਕੀਤੀ ਹੈ। ਤੁਸੀਂ ਉਹ ਵੀਡੀਓ ਦੇ ਵਿੱਚ ਤੇ ਆਹ ਵੀਡੀਓ ਦੇ ਵਿੱਚ ਡਿਫਰੈਂਸ ਦੇਖ ਸਕਦੇ ਹੋ। ਹਜੇ ਬਾਈ ਦਿਨ ਦਿੰਦਿਆਂ ਨੂੰ ਹੋਏ ਹੈ। maplee feed ਮੈਂ ਤਾਂ ਕਹੂੰਗਾ ਸਾਰੇ ਯੂਜ਼ ਕਰੋ। ਮੈਪਲੀ ਦਾ ਹਾਈਫਰ ਗੱਟਾ ਹੈ, ਅੱਡੋ ਅੱਡ ਰੇਟ ਹੋਊਗਾ ਗੱਲ ਕਰ। ਮੈਨੂੰ ਇਹ ਬਹੁਤ ਸਸਤੇ ਰੇਟ ਤੇ ਮਿਲ ਗਿਆ ਸੀਗਾ। ਤੁਸੀਂ ਦੇਖ ਸਕਦੇ ਹੋ ਮੈਪਲੀ ਹੈ, ਤੇ ਇਹਦੇ ਵਿੱਚ ਤੁਸੀਂ ਕੈਮਰਾਮੈਨ ਵੀਰ ਨੂੰ ਕਹੂੰਗਾ ਪਿੱਛੋਂ ਵੀ ਦਿਖਾਊਗਾ। ਕੋਈ ਫੀਡ ਨਹੀਂ ਯੂਜ਼ ਕੀਤੀ ਸੀ ਇਹ ਤੋਂ ਪਹਿਲਾਂ, ਕੋਈ ਲੇਟੀ ਨਹੀਂ ਸੀ ਘਰੇ, ਸਿਰਫ ਬੁੱਲ ਤਿਆਰ ਊਂ ਹੀ ਕੀਤਾ ਸੀ। ਸ਼ੋਅ ਤੇ ਲੈ ਕੇ ਗਿਆ ਸੀ, ਉੱਥੋਂ ਜਿੱਤ ਕੇ ਆਇਆ ਸੀ। ਫਿਰ ਮੈਂ ਕੁਛ ਨਹੀਂ ਜੀ, ਜਿਵੇਂ ਦੂਜੇ ਕਹਿ ਦਿੰਦੇ ਜੀ ਆਹ ਦੁੱਧ ਪਿਆਉਣੇ ਆ ਤਿੰਨ ਕਿਲੋ, ਚਾਰ ਕਿਲੋ, ਆਹ ਕਰਦੇ ਆ, ਵਾਹ ਕਰਦੇ ਆ, ਕੁਛ ਨਹੀਂ ਦਿੱਤਾ। ਸਿਰਫ ਮੈਪਲੀ ਨੇ ਸਾਡਾ ਤਾਂ ਰੰਗ ਭਾਗ ਲਾਤੇ। ਤੇ ਮੈਂ ਕੈਮਰਾਮੈਨ ਵੀਰ ਨੂੰ ਕਹੂੰਗਾ ਟੈਸਟੀਕਲ ਦਾ ਸਾਈਜ਼, ਸਾਹਨ ਦਾ ਪਿੱਠ ਪੁੜਾ, ਸਾਰਾ ਕੁਛ ਦਿਖਾਓ। ਇੱਕ ਚੀਜ਼ ਹੋਰ ਦੋਸਤੋ, ਤੁਸੀਂ ਹੁਣ ਦੇਖੋ ਮਾੜਾ ਜਿਹਾ ਇੱਧਰਲੀ ਸਾਈਡ ਆ ਕੇ ਦਿਖਾਇਓ ਹਾਈਟ ਪਹਿਲਾਂ ਨੂੰ। ਓਏ ਦੇਖ ਲਓ, ਪਹਿਲਾਂ ਵਾਲੀ ਵੀਡੀਓ 'ਚ ਦੇਖ ਲਿਓ ਤੇ ਹੁਣ ਵਾਲੀ 'ਚ ਦੇਖ ਲਿਓ। ਮੈਂ ਸਾਰਿਆਂ ਨੂੰ ਕਹੂੰਗਾ maplee feed ਯੂਜ਼ ਕਰੋ, ਬਹੁਤ ਜ਼ਿਆਦਾ ਚੰਗੀ ਫੀਡ ਹੈ। Thank you, bye bye.